ਹਾਏ ਮੰਮੀ, ਇਹ ਬਾਂਹ ਤੇ ਛੱਡ ਮੇਰੀ।
ਪਹਿਲਾਂ ਹੀ ਮੰਮੀ ਕਹਿ ਲਿਆ ਕਰਦੀ, ਉਦੋਂ ਨਹੀਂ ਤੇਰੇ ਕੋਲ ਮੰਮੀ ਨਿਕਲਦਾ। ਤੈਨੂੰ ਮੈਂ ਹੁਣ ਨਾ ਸੱਸਾਂ ਵਾਲਾ ਰੂਪ ਵਿਖਾਲ ਕੇ ਦੱਸੂਗੀ। ਅੱਗੇ ਤਾਂ ਮੈਂ ਚੁੱਪ ਕੀਤੀ ਰਹਿੰਦੀ ਸੀ ਨਾ, ਹੁਣ ਨਹੀਂ ਮੈਂ ਚੁੱਪ ਕਰਨਾ।
ਗੱਲ ਸੁਣੋ, ਤੁਸੀਂ ਹੱਥ ਚਲਾ ਕੇ ਕਰੀ ਜਾਣ ਡੇ ਆ, ਮੂੰਹ ਨਾਲ ਗੱਲ ਕਰ ਲਓ ਮੇਰੀ ਜਿਹੜੀ ਕਰਨੀ। ਮੇਰੀ ਬਾਂਹ ਛੱਡ ਦੋ, ਮੇਰੀ ਬਾਂਹ ਬੜੀ ਪੀੜ ਕਰਨੀ ਜੇ।
ਮੂੰਹ ਨਾਲ ਬਹੁਤ ਗੱਲਾਂ ਕੀਤੀਆਂ, ਹੁਣ ਨਹੀਂ ਤੂੰ ਮੂੰਹ ਨਾਲ ਸਮਝਦੀ। ਹੁਣ ਤੇਰੇ ਮੈਂ ਏਦਾਂ ਹੀ ਤੇਰਾ ਵੱਟ ਚੜ੍ਹਨਾ ਜੇ ਬਾਂਹ ਨੂੰ। ਪੈਸੇ ਦੇਂਗੀ, ਛੱਡੇਂਗੀ ਤੇ ਤੇਰੀ ਮੈਂ ਬਾਂਹ ਛੱਡਣੀ। ਸੱਸ ਹੋਊਂਗੀ, ਮਤਰਈ ਹੋਊਂਗੀ ਤੇਰੇ ਖਸਮ ਵਾਸਤੇ, ਤੇਰੀ ਤਾਂ ਮੈਂ ਸੱਸ ਹੀ ਆ। ਚਾਹੇ ਇਹ ਹੋਊਗੀ ਜਿਹੜੀ ਪਿੱਛੋਂ ਆਈ ਆ, ਮੈਂ ਇਹ ਘਰ ਦੀ ਮਾਲਕ ਵਾਂ, ਮੈਨੂੰ ਨਹੀਂ ਤੂੰ ਏਦਾਂ ਕਹਿ ਸਕਦੀ।
ਚੱਲ ਮੰਮੀ, ਛੱਡ ਦੋ।
ਹਾਏ, ਬਾਂਹ ਤੇ ਛੱਡ ਦੋ ਮੇਰੀ, ਏਦਾਂ ਤੇ ਨਾ ਨਾ ਕਰੋ ਤੁਸੀਂ। ਗੱਲ ਮੂੰਹ ਨਾਲ ਕਰ ਲਓ ਮੇਰੇ ਨਾਲ ਬਹਿ ਕੇ ਜਿਹੜੀ ਕਰਨੀ ਆ। ਬਾਂਹ ਮਰੋੜਨ ਦਾ ਕੀ ਪਤਾ ਹੈ ਤੁਹਾਡਾ?
ਹੁਣ ਮੰਮੀ ਬਾਂਹ ਛੱਡ ਦੋ, ਬਾਂਹ ਛੱਡ ਦੋ, ਜੀ ਤੇ ਕਰਦਾ ਵਾ ਬਾਂਹ ਮਰੋੜ ਕੇ ਤੇ ਤੇਰੇ ਗਲ 'ਚ ਪਾ ਦਾਂ, ਜਿਹੜਾ ਤੂੰ ਲੱਛਣ ਕਰਨ ਡਈ ਆ।
ਚੱਲ ਮੰਮੀ, ਛੱਡ ਦੇ ਵੀ।
ਨੀ ਬੈਠੀ ਰਹਿ ਤੂੰ ਵੀ।
ਕੀ ਮਿਚ ਮਿਚ ਕਰੀ ਜਾਣੀ, ਬਾਂਹ ਛਡਾ ਹਾਂ ਮੇਰੀ। ਉਹਦੀ ਦਵਾਈ ਆਖ ਜਾਣੀ ਛੱਡ ਦੇ, ਛੱਡ ਦੇ, ਤੇਰੇ ਕੋਲ ਨਹੀਂ ਕਿਹਾ ਜਾਂਦਾ ਮੰਮੀ ਬਾਂਹ ਛਡਾ ਉਹਦੀ।
ਮੰਮੀ ਛੱਡ ਦੋ, ਮੈਂ ਤਾਂ ਕਹਿਣ ਡਈ ਆ।
ਇਹ ਤੇਰੇ ਫਫੜੇ ਜਿਹੜੇ ਆ ਨਾ, ਉਸੇ ਵੇਲੇ ਡਹਿ ਪੈਣੀ, ਛੱਡ ਦੋ, ਛੱਡ ਦੋ, ਤਾਂ ਹੀ ਤਾਂ ਸਾਡੇ ਸਿਰ ਤੇ ਚੜ੍ਹ ਚੜ੍ਹ ਕੇ ਨੱਚਦੀ ਆ ਇਹ। ਹੁਣ ਨਾ ਤੂੰ ਮੈਨੂੰ ਕਹਿ, ਮੈਂ ਆਪਣੀ ਆਈ ਤੇ ਆ ਗਈ ਆ, ਜਾ ਬਹਿ ਜਾ ਤੂੰ ਰਮਾਨ ਨਾਲ ਜਾ ਕੇ।
ਮੰਮੀ, ਬਾਂਹ ਛੱਡ ਦੋ ਮੇਰੀ, ਨਹੀਂ ਤੇ ਮੈਂ ਲੱਗੀ ਜਸਨ ਦੇ ਡੈਡੀ ਨੂੰ ਫੋਨ ਕਰਨ ਤੇ ਮੁੜ ਕੇ ਡੈਡੀ ਨੂੰ ਵੀ ਦੱਸਣਾ ਹੀ ਹੂੰ। ਜੇ ਮੈਂ ਦੱਸਦੀ ਆ ਨਾ ਤੇ ਫੇਰ ਕਹਿੰਦੇ ਤੁਸੀਂ ਮੇਰੇ ਦੁਆਲੇ ਕਰਾਉਂਦੀ, ਤੇ ਮੈਂ ਸੱਚਾ ਹੀ ਤੁਹਾਡੇ ਦੁਆਲੇ ਕਰਾਉਣੀ ਆ। ਨਖੱਤੀਏ, ਬਾਂਹ ਛਡਾ ਦੇ, ਤੜਾਵਣੀ ਆ ਮੇਰੀ, ਮੁੜ ਕੇ ਲਾ ਲਓ ਤੇਰੀ ਮਾਂ ਖਰਚਾ ਮੇਰੇ ਤੇ।
ਮੈਂ ਤੇ ਭਾਬੀ ਜੀ, ਮੰਮੀ, ਮੰਮੀ ਛੱਡ ਦੋ ਵੀ।
ਜਿਹਨੂੰ ਦੱਸਣਾ ਨਾ ਦੱਸ ਲਾ, ਅੱਗੇ ਤੇਰੇ ਮੈਂ ਡਰਾਵੇ ਸਹਿੰਦੀ ਹਾਂ, ਹੁਣ ਨੀ ਮੈਂ ਸਹਿਣੇ। ਜਾ ਦੱਸ ਦੇ ਜਸਨ ਦੇ ਡੈਡੀ ਨੂੰ, ਜਸਨ ਦਾ ਡੈਡੀ ਮੇਰੇ ਤੇ ਬੰਦੂਕ ਨਹੀਂ ਪੀੜੀ ਉਹਨੇ। ਦੱਸ ਲਾ ਨਾਲੇ ਡੈਡੀ ਆਪਣੇ ਨੂੰ ਵੀ, ਤੂੰ ਤੇਰੀ ਆਖੀ ਮੰਨਦਾ ਸੀ ਨਾ, ਸਾਡੀ ਹੁਣ ਇੱਕ ਨਾ ਮੰਨੂਗਾ। ਇਹਨੂੰ ਕਹਿ ਪੈਸੇ ਦੇ ਦੇ, ਫੇਰ ਮੈਂ ਇਹਦੀ ਬਾਂਹ ਛੱਡਣੀ, ਜੋ ਮਰਜ਼ੀ ਕਰ ਲੈ।
ਮੇਰੀ ਬਾਂਹ ਨੂੰ ਸੋਜ ਪੈਂਦੀ ਜਾਂਦੀ, ਬਾਂਹ ਛੱਡ ਦੋ ਮੇਰੀ, ਬਾਂਹ ਦਾ ਗੁੱਟ ਨਿਕਲ ਗਿਆ ਵਾ ਜਾਪਦਾ।
ਤੇਰੀ ਬਾਂਹ ਨੂੰ ਇਹ ਸੋਜ ਪੈਣ ਡਈ, ਤੇਰੀ ਮੈਂ ਗਲ ਚ ਪਾਉਣੀ ਆ ਜੇ। ਵੇਖੀ ਤਾਂ ਸਹੀ ਤੂੰ ਕਿੱਦਾਂ ਗਲ ਚ ਪਾ ਪਾ ਕੇ ਲੋਕਾਂ ਨੂੰ ਦੱਸੇਂਗੀ ਕਿ ਮੇਰੇ ਆਹ ਹੋਇਆ।
ਮੈਂ ਤਾਂ ਸਗੋਂ ਨਾ ਲੱਕੋ ਫਾਹੇ ਆ ਜਾਨੀ ਤੁਹਾਡੇ ਵਿੱਚ।
ਤੈਨੂੰ ਮੈਂ ਆਖਾਂ ਤੂੰ ਹੀ ਰਮਾਨ ਨਾਲ ਬਹਿ ਜਾ, ਲੱਕੋ ਫਾਹੇ ਤੂੰ ਕਾਹਦੀ ਆ ਜਾਨੀ ਆ? ਜਦੋਂ ਪੈਸੇ ਖੋਹ ਕੇ ਲਿਆਈ ਉਦੋਂ ਤੈਨੂੰ ਪਤਾ ਲੱਗਾ। ਖਰਚਾ ਜਦੋਂ ਕਰਨਾ ਪੈਂਦਾ ਉਦੋਂ ਇਹ ਔਖੀ ਹੋ ਜਾਂਦੀ ਆ, ਤੇ ਜਦੋਂ ਪੈਸੇ ਤੇ ਸਹੀ ਨਾ ਖੋਹ ਕੇ ਲੈ ਗਈ ਆ, ਇਹਨੇ ਪੈਸੇ ਫੜਾਏ ਆ ਇਹਨੂੰ, ਇਹ ਕਾਹਦੇ ਲਈ ਲੈ ਗਈ ਆ?
ਪੈਸੇ ਉਦੋਂ ਮੈਂ ਦੇ ਦੇਣੇ ਸੀ, ਪਰ ਹੁਣ ਨਹੀਂ ਮੈਂ ਤੁਹਾਨੂੰ ਦੇਣੇ। ਲਾ ਲਓ ਜਿਹੜਾ ਜ਼ੋਰ ਤੁਸੀਂ ਲਾਉਣਾ ਵਾ ਮੇਰੇ ਤੇ ਹੁਣ ਤੁਸੀਂ।
ਭਾਬੀ ਜੀ, ਕਿਉਂ ਨਹੀਂ ਤੁਸੀਂ ਮੰਨਦੇ? ਨਹੀਂ, ਤੁਹਾਨੂੰ ਪਤਾ ਤੇ ਹੈਗਾ ਵਾ ਮੰਮੀ ਦੀ ਜਿੱਦ ਦਾ ਵੀ ਮੰਮੀ ਨੇ ਨਹੀਂ ਹਾਰਨਾ ਵੀ, ਤੇ ਤੁਸੀਂ ਵੀ ਕਿਉਂ ਐਵੇਂ ਡੇ, ਦੇ ਦੋ ਹਾਂ ਪੈਸੇ।
ਪੈਸੇ ਇਹਨੇ ਨਹੀਂ ਦੇਣੇ, ਇਹਨੇ ਇਹ ਪੈਸੇ ਨਹੀਂ ਦੇਣੇ ਜਾਣਦੀ। ਪੈਸੇ ਇਹਨੇ ਹੱਥੀਂ ਫੜਾਉਣੇ ਸੀ ਮੇਰੇ।
ਮੰਮੀ, ਤੁਸੀਂ ਕਿਉਂ ਏਦਾਂ ਕਰਦੇ ਹੁੰਦੇ ਆ?
ਤੇ ਕਿਉਂ ਕਰਦੇ ਹੁੰਦੇ ਆ? ਇਹਦੇ ਪੈਸੇ ਹੈਗੇ? ਜਦੋਂ ਕਿਤੇ ਖਰਚਾ ਵਾਲਾ ਕੰਮ ਹੁੰਦਾ, ਉਦੋਂ ਤੇ ਉਦੋਂ ਕਿਤੇ 100 ਰੁਪਈਆ ਦਿੱਤਾ ਤੇ ਮੁੜ ਕੇ ਕਹਿਤਾ ਆਹ ਪੀਂਦੀਆਂ ਰਹੀਆਂ, ਆਹ ਕਰਦੀਆਂ ਰਹੀਆਂ, ਤੇ ਹੁਣ ਗੋਲਕ ਚੋਂ ਪੈਸੇ ਕੱਢੇ, ਉਸੇ ਵੇਲੇ ਖੋਹ ਕੇ ਲੈ ਗਈ ਆ। ਇਹ ਕੋਈ ਚੰਗਾ ਕੰਮ ਵਾ?
ਰੱਬ ਜੋ ਕਰਦਾ ਨਾ, ਚੰਗੇ ਵਾਸਤੇ ਹੀ ਕਰਦਾ ਵਾ। ਜੇ ਭਾਬੀ ਜੀ ਨੇ ਸਾਡੇ ਕੋਲੋਂ ਪੈਸੇ ਖੋਹਣ ਡਈ ਸੀ ਨਾ, ਕੀ ਪਤਾ ਉਹਦੇ ਵਿੱਚ ਵੀ ਕੋਈ ਸਾਡਾ ਭਲਾ ਹੀ ਨਹੀਂ, ਤੇ ਤੁਸੀਂ ਐਵੇਂ ਇੰਨਾ ਲੜਿਆ ਨਾ ਕਰੋ ਵੀ।
ਲੜਨਾ ਕਾਹਲੀ? ਉਹ ਜਿਹੜੇ ਪ੍ਰਾਹੁਣੇ ਆਉਣੇ ਸੀ, ਉਹਨਾਂ ਨੂੰ ਕੀ ਮੂੰਹ ਖਾਲਣਾ ਸੀ ਵੀ ਸਾਡੇ ਹੈ ਨਹੀਂ ਕੁਛ ਵੀ? ਐਡਾ ਵੀ ਨਹੀਂ ਅਸੀਂ ਮਾੜੇ ਵੀ ਜਿਹੜਾ ਅਸੀਂ ਚਾਹ ਪਾਣੀ ਵੀ ਨਹੀਂ ਪਿਆ ਸਕਦੇ। ਪੈਸਾ ਪੈਸਾ ਤੂੰ ਇਕੱਠਾ ਕੀਤਾ, ਗੋਲਕ ਚੋਂ ਤੂੰ ਕੱਢਿਆ, ਉਸੇ ਵੇਲੇ ਚਰੁੱਟ ਮਾਰ ਕੇ ਤੇ ਲੈ ਗਈ। ਤੂੰ ਵੀ ਦੱਸਾਂ ਵੀ ਇਹ ਚੰਗੀ ਗੱਲ ਉਹਦੇ ਵਾਸਤੇ?
ਇਹ ਤਾਂ ਹੁਣ ਭਾਬੀ ਜੀ ਨੂੰ ਸੋਚਣਾ ਚਾਹੀਦਾ ਵਾ ਨਾ ਵੀ ਮੈਂ ਸਿਆਣੀ ਬਣਾਵੀਂ, ਅਕਸਰ ਨੂੰ ਉਹਨਾਂ ਦੀ ਵੀ ਤੇ ਓਨੀ ਇੱਜ਼ਤ ਰਹਿਣੀ ਸੀ।
ਇੱਜ਼ਤ ਕਰਨਾ ਹੀ ਨਹੀਂ ਚਾਹੁੰਦੀ ਉਹਨੇ ਤੇ ਕੰਮ ਹੀ ਗੋਲੀ, ਉਹਦਾ ਇਰਾਦਾ ਵੀ ਵਾਵਾ ਰੱਖੀ ਆ, ਰਹਿਣ ਦਿੰਨੀ ਆ, ਇੱਥੇ ਕਰਦੀ ਰਵੇ ਗੁਲਾਮ ਖਾਨਾ।
ਉਹਦੇ ਨਾਲ ਸੋਜ ਪੈਂਦੀ ਜਾਂਦੀ ਆ। ਉਦਾਂ ਸੁੱਕੀ ਜੀ ਦੇ ਆਂਦੀ ਮੇਰੇ ਚ ਜਾਨ ਹੈ ਨੀਗੀ, ਜਾਨ ਇਹ ਚ ਚੌਹਾਂ ਬੰਦਿਆਂ ਜਿੰਨੀ ਆ। ਆਂਦੀ ਸਾਨੂੰ ਕੱਖ ਖਾਣ ਨੂੰ ਨਹੀਂ ਮਿਲਦਾ। ਸਾਡੇ ਜਵਾਨੀ ਵੇਲੇ ਚ ਨੀ ਇੰਨਾ ਜ਼ੋਰ ਤੇ ਬੁੱਢੇ ਵੇਲੇ ਵੇਖ ਕਿੰਨਾ ਜ਼ੋਰ ਈ ਓ, ਕਿਤੇ ਬਾਂਹ ਨੂੰ ਸੜਦੀ ਨਹੀਂ। ਮੈਂ ਮਹਾਂ ਛਡਾ ਕੇ ਆਈ ਆ, ਇੰਨੀ ਬਾਂਹ ਨੂੰ ਇਹ ਸੋਜ ਪੈ ਗਈ ਆ, ਮੇਰੇ ਨਾੜਾਂ ਜੀਆਂ ਦਿਖਣ ਲੱਗ ਪਈਆਂ ਵਾ। ਹਾਏ, ਬੜਾ ਦੁਖਣ ਡਈ ਆ।
ਕਵਲ, ਮੁੱਕਾ ਨਹੀਂ ਕੰਮ ਅਜੇ?
ਬਸ ਮੰਮੀ, ਝਾੜੂ ਪੋਚੇ ਤੇ ਹੋ ਗਿਆ, ਮਾੜਾ ਜਿਹਾ ਕੂੜਾ ਰਹਿ ਗਿਆ ਚੁੱਕਣ ਵਾਲਾ, ਇਹ ਚੁੱਕ ਕੇ ਤੇ ਫਿਰ ਵਿਹਲੇ ਹੀ ਆ।
ਤੂੰ ਇਹ ਰਹਿਣ ਦੇ, ਇਹ ਮੈਂ ਕਰ ਲੈਨੀ ਜਿਹੜਾ ਰਹਿੰਦਾ ਵਾ, ਤੇ ਤੂੰ ਨਾ ਨਹਾ ਧੋ ਲੈ ਤੇ ਆਪਣੀ ਤਿਆਰੀ ਕਰ, ਹਈਤਾ ਨਾ ਬੀਬੀ ਜੀ ਬਣੀ ਰਵੀਂ, ਲਾ ਲਾ ਕੁਛ ਮੂੰਹ ਨੂੰ।
ਚੱਲ ਕੋਈ ਨੀ, ਮੇਰੀ ਨਾ ਤੁਸੀਂ ਫਿਕਰ ਕਰੋ, ਤੁਸੀਂ ਵੀ ਦੂਜੇ ਕੱਪੜੇ ਪਾ ਲਓ ਵੀ ਸਵਾਰਿਆ ਬਣਾਇਆ ਬੰਦਾ ਚੰਗਾ ਲੱਗਦਾ ਵਾ, ਮੈਲ ਜੀ ਪਾਈ ਨੀ ਚੰਗੀ ਲੱਗਦੀ।
ਨਹੀਂ, ਕੋਈ ਗੱਲ ਨਹੀਂ, ਮੈਂ ਪਾ ਲੈਨੀ ਆ। ਅੱਜ ਜਿੰਨਾ ਕਰੀਂਦਾ ਨਾ ਮੈਂ ਕਰਕੇ ਤੇ ਮੈਂ ਮੁੜ ਕੇ ਸ਼ਹਿਰੋਂ ਕੁਛ ਲੈ ਵੀ ਆਵਾਂ।
ਤੇ ਮੈਂ ਕਿਹਾ ਡੈਡੀ ਜੀ ਨੂੰ ਵੀ ਕਹਿਣਾ ਸੀ ਵੀ ਐਵੇਂ ਪੱਠਿਆਂ ਵਾਲੀ ਨਾ ਡਏ ਰਹਿਣ, ਵੀ ਆ ਕੇ ਤੇ ਪ੍ਰਾਹੁਣਿਆਂ ਲਾਗੇ ਘੜੀ ਬਹਿ ਜਾਣ, ਵੀ ਚੰਗੇ ਲੱਗੀਦਾ ਵਾ, ਸੌ ਗੱਲਬਾਤ ਹੁੰਦੀ ਆ।
ਤੇ ਡੈਡੀ ਨੂੰ ਕਿਹੜਾ ਦੀਦਾ ਨੀਗਾ? ਜੇ ਉਹ ਆਪਣੀ ਸਮਝਣਗੇ ਤੇ ਬਹਿ ਜਾਣਗੇ, ਤੇ ਜੇ ਉਹਨਾਂ ਨਹੀਂ ਆਪਣੀ ਸਮਝਣੀ ਤੇ ਤਾਂ ਹੀ ਆ ਤੁਰੇ ਫਿਰਦੇ, ਉਹਨਾਂ ਨੂੰ ਪਤਾ ਤਾਂ ਹੈਗਾ ਹੀ ਆ ਵੀ ਪ੍ਰਾਹੁਣੇ ਆਉਣੇ ਆ।
ਸਮਝਦੇ ਤੇ ਹੈਗੇ ਆ ਡੈਡੀ ਆਪਣਾ, ਤੁਹਾਡੇ ਮਨ 'ਚ ਓਦਾਂ ਵਹਿਮ ਜਿਹਾ ਬਹਿ ਗਿਆ ਵਾ।
ਤੂੰ ਹੱਥ ਛੱਡ ਦੇ ਇਹਨਾਂ ਨੂੰ ਝਾੜੂ ਜੇ ਨੂੰ, ਇਹ ਨਹੀਂ ਤੇਰਾ ਮੁੱਕਣਾ, ਤੇ ਜਾ ਜਾ ਕੇ ਤੇ ਜਿਹੜਾ ਤੈਨੂੰ ਕੰਮ ਆਖਿਆ ਉਹ ਕਰ ਲਿਆ ਕਰ, ਤਿਆਰ ਹੋ।
ਮੂੰਹ ਤੇ ਮੇਰਾ ਰੁੱਖਾ ਰੁੱਖਾ ਲੱਗਣ ਡਿਆ ਵਾ, ਪਰ ਮੈਂ ਨਾ ਕਦੀ ਭਾਬੀ ਦੀ ਕਰੀਮ ਲਾਈ ਨਹੀਂ ਆ, ਤੇ ਜੇ ਮੈਂ ਲਾ ਲਈ ਤੇ ਕਿਤੇ ਗੁੱਸੇ ਹੀ ਨਾ ਹੋਣ, ਤੇ ਜੇ ਮੈਂ ਨਾ ਕੁਛ ਲਾਇਆ ਤੇ ਤਾਂ ਵੀ ਮੰਮੀ ਨੇ ਕਹਿਣਾ ਵਾ ਵੀ ਤੈਨੂੰ ਮੈਂ ਕਿਹਾ ਤੇ ਤੂੰ ਮੂੰਹ ਨੂੰ ਕੁਛ ਲਾਇਆ ਨਹੀਂ। ਚੱਲ ਲਾ ਲੈਨੀ ਆ, ਮੈਂ ਕਿਹੜੀ ਰੋਜ਼ ਲਾਉਂਦੀ ਆ, ਕਦੀ ਕਦਾਈ ਲਾਉਂਦੀ ਆ। ਮਾਸਾ ਕੁ ਲਾ ਲੈਨੀ ਆ, ਵੇਖੀ ਜਾਊਗੀ ਫਿਰ। ਜਦੋਂ ਕਦੀ ਨਾ ਕੁਛ ਲਾਇਆ ਹੋਵੇ ਤੇ ਜੀਅ ਵੀ ਨੀ ਕਰਦਾ ਲਾਉਣ ਨੂੰ।
ਆ ਕਰਨ ਡਈ ਨੀ, ਕਿੰਨੇ ਕਿਹਾ ਤੈਨੂੰ ਮੇਰੇ ਕਮਰੇ 'ਚ ਵੜ? ਸਮਾਨ ਨਾਲੇ ਕਿੰਨੇ ਕਿਹਾ ਵੀ ਕੱਢ ਵਿੱਚੋਂ? ਤੈਨੂੰ ਜਦੋਂ ਜੀ ਕਰਦਾ ਆ ਕੇ ਤੇ ਸਮਾਨ ਕੱਢਣ ਲੱਗ ਪੈਂਦੀ ਆ। ਮਾਰ ਮਾਰ ਨਾ ਚਪੇੜਾਂ ਤੇ ਤੇਰਾ ਬੂਥਾ ਮੈਂ ਕਰ ਦੇਣਾ ਈ ਲਾਲ ਤੇਰਾ। ਵੇਖੀ ਕਿੱਦਾਂ ਗਲੋ ਆਉਂਦੀ ਜੋ ਟਮਾਟਰ ਵਰਗੂ ਲਿਸਕਿਆ।
ਭਾਬੀ ਜੀ, ਮੰਮੀ ਕਹਿੰਦੀ ਵੀ ਪ੍ਰਾਹੁਣੇ ਆਉਣੇ ਆ, ਮਾਸੀ ਜੀ ਵਿਚੋਲਣ ਨੂੰ ਲੈ ਕੇ ਆਉਣ ਲੱਗੀ ਤਾਂ ਆਂਦੀ ਥੋੜਾ ਜਿਹਾ ਲਾ ਪਾ ਲੈ, ਸੋਹਣੀ ਲੱਗੇਂਗੀ।
ਆਹੋ, ਤੇ ਤੈਨੂੰ ਹੂਰ ਪਰੀ ਨੂੰ ਪਸੰਦ ਕਰਨਾ ਵਾ, ਹੋਰ ਭਲਾ ਦੁਨੀਆ ਦੇ ਕੁੜੀਆਂ ਹੈਗੀਆਂ ਵਾ? ਇਹ ਲਿੰਬਾ ਪੋਚੀ ਨਾ ਤੇ ਤੈਨੂੰ ਪਸੰਦ ਕਰ ਦੇਣਾ, ਬੁੱਢੜ ਜੀ ਹੈਗੀ ਆ, ਅਕਲ ਨਹੀਂ ਵੇਂਦੀ, ਕੋਈ ਸ਼ਕਲ ਨਹੀਂ ਵੇਂਦੀ, ਮੇਰਾ ਸਮਾਨ ਜੂਠਾ ਕਰੀ ਜਾਂਦੀ ਆ। ਫੜ ਕੇ ਤੇ ਬਾਹਰ ਕੱਢ ਦੂੰਗੀ, ਖਬਰਦਾਰ ਜੇ ਮੇਰੇ ਮੁੜ ਕੇ ਕਮਰੇ 'ਚ ਆਈ ਇੱਥੇ।
ਭਾਬੀ ਜੀ, ਜੂਠਾ ਕਰਨ ਨੂੰ ਦੱਸੋ ਵੀ ਮੈਨੂੰ ਕਿਹੜੀ ਕੋਈ ਬਿਮਾਰੀ ਲੱਗੀ ਆ ਵੀ ਮੈਂ ਤੁਹਾਡਾ ਸਮਾਨ ਨਹੀਂ ਵਰਤ ਸਕਦੀ?
ਮੈਂ ਤਾਂ ਕਦੇ ਵੀ ਨਹੀਂ ਜੂਠੇ ਵਰਤਦੀ ਸਮਾਨ ਤੁਹਾਡੇ, ਠੀਕ ਆ? ਮੇਰੇ ਕਮਰੇ 'ਚ ਨਹੀਂ ਆਉਣਾ, ਨਿਕਲ ਜਾ ਬਾਹਰ, ਇਹਨੂੰ ਫੜ ਕੇ ਬਾਹਰ ਕੱਢੂ ਤੈਨੂੰ। ਆ ਜਾਣੀ ਸਮਾਨ ਲਾਉਣ ਦੂਜੇ ਕੁ ਦਿਨ ਮੇਰੇ। ਪਤਾ ਕਿੰਨਾ ਮਹਿੰਗਾ ਹੁੰਦਾ ਵਾ? ਚੁੱਪ ਕਰਕੇ ਤੇ ਫੜ ਕੇ ਸ਼ੀਸ਼ਾ ਖੋਲ ਕੇ ਗਾੜੀ ਬਹਿ ਜੰਨੀ ਆ, ਅਕਲ ਨਹੀਂ ਕੋਈ ਸ਼ਕਲ ਨਹੀਂ ਗੀ। ਇਹ ਤੇ ਨਾ ਮਾਵਾਂ ਧੀਆਂ ਸਿਰੇ ਚੜਦੀਆਂ ਜਾਣ ਡੀਆਂ ਵਾ, ਰਾਤ ਦਿਨ ਹੀ ਬਸ ਇਹਨਾਂ ਦੇ ਇਹੋ ਹਾਲ ਰਹਿ ਗਿਆ। ਇਹ ਤੇ ਘਰ ਨੂੰ ਆਪਣਾ ਹੱਕ ਸਮਝਣ ਲੱਗ ਪਈਆਂ ਵਾ, ਇਹ ਤੇ ਜਤਾਉਣ ਲੱਗ ਪਈਆਂ ਵਾ ਸਾਡਾ ਹੀ ਘਰ ਵਾ, ਇਹਦਾ ਤੇ ਕੁਝ ਨਹੀਂਗਾ। ਕਿੱਡਾ ਮਾਂ ਜਿਹੜੀ ਪਿੱਛੋਂ ਪੇਕਿਆਂ ਤੋਂ ਲਈ ਆ ਜਾਂ ਕੁੜੀ ਦੇ ਪਿਓ ਦੀ ਜਾਇਦਾਦ ਵਿੱਚੋਂ ਖਰੀਦ ਖਰੀਦ ਸਮਾਨ ਦਿੱਤਾ ਮੈਨੂੰ ਲਿਆ ਲਿਆ ਕੇ। ਸ਼ਰਮ ਤੇ ਨਹੀਂ ਆਉਂਦੀ ਇਹਨਾਂ ਨੂੰ ਲਾਉਂਦੀਆਂ ਨੂੰ? ਇਹਨੂੰ ਤੇ ਮੈਂ ਵੜਨ ਨਾ ਦਊਂ ਆਪਣੇ ਕਮਰੇ 'ਚ, ਇਹ ਕੀ ਸੋਚੂਗੀ ਵੀ ਮੈਂ ਭਾਬੀ ਵਾਲੇ ਕਮਰੇ 'ਚ ਜਾਊਂਗੀ।
ਰੱਬਾ, ਮੇਰਾ ਮਨ ਤੇ ਬੜਾ ਦੁਖੀ ਹੁੰਦਾ ਵਾ ਜਦੋਂ ਮੇਰੇ ਨਾਲ ਇਦਾਂ ਕਰਦੇ ਆ। ਭਾਬੀ ਜੀ ਮੈਨੂੰ ਕਿੱਦਾਂ ਧੱਕੇ ਮਾਰਦੇ। ਮੈਂ ਤਾਂ ਸਗੋਂ ਸਾਰੇ ਟੱਬਰ ਦੇ ਸਾਹਾਂ 'ਚ ਸਾਹ ਲੈਂਦੀ ਆ, ਸਾਰਿਆਂ ਦਾ ਕਿੰਨਾ ਕਰਦੀ ਆ, ਹੋਈ ਮਰ ਚੱਲੀ ਮੈਂ ਇਹਨਾਂ ਦੀ। ਇਹ ਪਤਾ ਨਹੀਂ ਮੇਰੇ ਨਾਲ ਇਦਾਂ ਕਿਉਂ ਕਰਦੇ ਆ। ਮੈਂ ਫਿਰ ਵੀ ਸੋਚਦੀ ਆ ਵੀ ਚੱਲ ਕੋਈ ਨਹੀਂ, ਮੈਨੂੰ ਰੱਬ ਦੀ ਰਜ਼ਾ 'ਚ ਰਹਿਣਾ ਹੀ ਪੈਣਾ ਵਾ। ਇਹੋ ਕੁਝ ਲਿਖਿਆ ਹੋਊਗਾ ਮੇਰੇ ਕਰਮਾਂ 'ਚ, ਮੈਂ ਕਦੇ ਨਹੀਂ ਦਿਲ ਤੇ ਲਾਈ।
ਕਰਦੀ ਆ ਨਾ ਜਸਨ ਦੇ ਪਿਓ ਨੂੰ ਫੋਨ ਵੀ ਇਹ ਮਾਂ ਤੇ ਤੇਰੀ ਭੈਣ ਜਿਹੜੀ ਹੁਣ ਮੇਰੇ ਤੇ ਹੱਥ ਚੁੱਕਦੀਆਂ ਈ ਓ, ਇਹਨਾਂ ਤੇ ਮੈਨੂੰ ਉਹੀ ਮਾਰ ਦੇਣਾ। ਅੱਜ ਤੇ ਮੇਰੀ ਬਾਂਹ ਵੀ ਇਹਨਾਂ ਨੇ ਨਾ ਸੋ ਤੋੜ ਛੱਡੀ ਆ, ਕਿਤੇ ਗੁੱਟ ਜਾਪਦਾ ਹਿੱਲ ਗਿਆ ਵਾ ਹਸਾ। ਇਹਨਾਂ ਤੇ ਮੇਰਾ ਜਿਉਂ ਫੜੀ ਮੰਮੀ ਨੇ ਬਾਂਹ ਛੱਡੀ ਨਹੀਂ, ਬੜਾ ਹੀ ਜ਼ੋਰ ਲਾਇਆ, ਮੰਮੀ ਮੇਰੀ ਬਾਂਹ ਛੱਡ ਦੇ। ਆਂਦੀ ਛਡਾ ਕੇ ਦੱਸ, ਮੈਂ ਤੇਰੀ ਸੱਸ ਵਾਂ ਹੁਣ, ਤੇਰੇ ਤੇ ਮੈਂ ਜਤਾਊਂ ਹੁਣ ਹੱਕ ਸੱਸ ਵਾਲਾ। ਆਪਣੀ ਚੌਧਰ ਚਲਾਉਂਦੀਆਂ ਰਹਿੰਦੀਆਂ ਮਾਵਾਂ ਧੀਆਂ। ਲਾਵਾਂ ਫੋਨ।
ਇਹਨਾਂ ਦੇ ਇਰਾਦੇ 'ਚ ਵੀ ਚਾਹ ਪਾਣੀ ਤੋਂ ਹੀ ਪਰੌਣੇ ਰਹਿ ਚੱਲੇ ਆ। ਵੇਖੀ ਹਾਂ, ਹੁਣ ਚਾਹ ਪਾਣੀ ਵਧੀਆ ਪਿਆਲੂੰਗੀ, ਵਧੀਆ ਸੇਵਾ ਕਰਨੀ ਉਹਨਾਂ ਦੀ, ਫੁੱਲ ਸੇਵਾ ਕਰੂੰ। ਸਭ ਕੁਛ ਮੈਂ ਲੈ ਆਈ ਆ। ਇਹਨਾਂ ਦੇ ਕੀ ਇਰਾਦੇ 'ਚ ਵਾ? ਪਿਓ ਇਹਦਾ ਵੀ ਨਹੀਂ ਹਿੱਲਿਆ ਵੀ ਜਾ ਜਾ ਕੇ ਤੇ ਲੈ ਆ। ਲੈ ਆਈ ਆ ਹੁਣ ਮੈਂ ਸਮਾਨ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਸੁਣਾਓ ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ, ਹੋਰ?
ਬਸ ਵਧੀਆ।
ਠੀਕ ਆ। ਤੇ ਤੁਹਾਨੂੰ ਮੈਂ ਉਦਣ ਵੀ ਰਿਕਾਰਡਿੰਗਾਂ ਭੇਜੀਆਂ ਸੀ ਤੇ ਤੁਸੀਂ ਉਹ ਸੁਣੀਆਂ ਹੁਣ ਤੇ ਗੌਰ ਨਹੀਂ ਕੀਤਾ ਮਾਸਾ ਜਿੰਨਾ ਵੀ ਤੁਸੀਂ।
ਕੀ ਗੌਰ ਕਰਨਾ ਹੁੰਦਾ?
ਗੌਰ ਕਰੋ ਨਾ, ਤੇ ਤੁਸੀਂ ਉਦਣ ਆਉਣਾ ਵੀ ਜਿੱਦਣ ਇਹ ਮੈਨੂੰ ਮਾਰ ਦੇਣਗੇ। ਅੱਜ ਤੁਹਾਡੀ ਮਾਂ ਨੇ ਤੇ ਭੈਣ ਨੇ ਮੇਰੇ ਤੇ ਹੱਥ ਚਲਾਕੀ ਕੀਤੀ ਆ।
ਬੜੀ ਮਾੜੀ ਗੱਲ ਕੀਤੀ ਇਹਨਾਂ ਨੇ, ਇਤਨਾ ਹੱਥ ਚੁੱਕ ਕੇ ਤੇਰੇ ਤੇ।
ਇਹਨੂੰ ਵੱਖਰਾ ਹੀ ਸੂਲ ਪੈ ਜਾਂਦਾ ਵਾ, ਜਦੋਂ ਕੋਈ ਕੰਮ ਕਰਨਾ ਪਏ ਨਾ ਰੋਣ ਹੀ ਡਹਿ ਪੈਂਦੀ ਆ ਵੀ ਹਾਏ ਰੱਬਾ ਖਰਚਾ ਹੋਣਾ ਵਾ। ਜੇ ਘਰ ਅਸੀਂ ਗੁਲਾਮਖਾਨਾ ਕਰਨਾ ਤੇ ਖਰਚਾ ਵੀ ਅਸੀਂ ਘਰੋਂ ਹੀ ਕਰਨਾ ਵਾ, ਉਹ ਕਿੱਥੋਂ ਕਰਨਾ ਵਾ?
ਤੂੰ ਤੇ ਅੱਗੇ ਠੀਕ ਨਹੀਂ ਰਹਿੰਦੀ, ਬਿਮਾਰ ਹੀ ਨਹੀਂ ਹੈ ਨਾ, ਤੇਰਾ ਹੱਥ ਕਿਉਂ ਚੁੱਕਿਆ ਤੇਰੇ ਤੇ?
ਇਹਨਾਂ ਨੂੰ ਕੀ ਲੱਗੇ, ਅੱਜ ਇਹਨਾਂ ਨੇ ਇੰਨਾ ਮੇਰਾ ਨੂੰ ਮਾਰਿਆ ਤੋਇਆ ਵਾ, ਕਿਤੇ ਮੇਰਾ ਗੁੱਟ ਤੋੜ ਦਿੱਤਾ ਵਾ, ਗੁੱਟ ਮੇਰਾ ਸੁੱਜ ਗਿਆ ਵਾ। ਤੇ ਜੇ ਮੈਨੂੰ ਮਾਰ ਦੇਣਗੀਆਂ ਤੇ ਤੁਸੀਂ ਉਦਣ ਘਰ ਆਉਣਾ, ਸਾਡਾ ਕੱਲਾ ਪੁੱਤ ਵਾ, ਉਹਨੂੰ ਰੋਟੀ ਕਿੰਨੇ ਪਕਾ ਕੇ ਦੇਣੀ? ਉਹਨੂੰ ਤਾਂ ਅੱਗੇ ਨੀ ਦੋ ਫੁਲਕੇ ਲਾ ਕੇ ਦਿੰਦੀਆਂ। ਤੇ ਗਾੜੀ ਇੱਕ ਗੱਲ ਹੋਰ, ਰੋਜ਼ ਲਿੰਬਾ ਪੋਚੀ ਉਹਦੀ ਕੁੜੀ ਦੀ ਕਰਾ ਦਿੰਦੀ ਆ, ਕਦੀ ਕਿਸੇ ਨੂੰ ਸੱਦ ਲੈਂਦੀ ਆ, ਕਦੀ ਕਿਸੇ ਨੂੰ ਸੱਦ ਲੈਂਦੀ ਆ ਵੀ ਅੱਜ ਇੱਥੇ ਵਿਖਾਲਣੀ ਆ, ਫਲਾਣੇ ਤੂੰ ਰਿਸ਼ਤਾ ਲੈ ਕੇ ਆ ਜਾ। ਇਹ ਚੰਗੇ ਲੱਗੀਦਾ ਵਾ? ਰੋਜ਼ ਦਿਹਾੜੀ ਇਹ ਜਿਹੇ ਕੰਮ ਕਰਦੀ ਆ ਮੰਮੀ।
ਨਹੀਂ, ਮੈਂ ਡਿਆ ਛੁੱਟੀ ਦਾ ਅਪਲਾਈ ਕੀਤੀ ਆ, ਛੁੱਟੀ ਮਿਲ ਜਾਣੀ ਆ। ਜਦੋਂ ਛੁੱਟੀ ਮਿਲ ਗਈ ਮੈਂ ਆਉਣਾ ਵਾ ਘਰ, ਫਿਰ ਇਹਨਾਂ ਨਾਲ ਕਰਦੇ ਗੱਲ।
ਨਹੀਂ, ਤੁਸੀਂ ਕੋਸ਼ਿਸ਼ ਕਰੋ ਤੁਸੀਂ ਘਰ ਆਉਣ ਦੀ।
ਠੀਕ ਹੈ।
ਮੈਂ ਨਹੀਂ ਜੇ ਇੱਥੇ ਰਹਿਣਾ, ਨਹੀਂ ਤੇ ਫਿਰ ਮੈਂ ਪੇਕੇ ਚੱਲ ਜੰਨੀ ਆਂ ਆਪਣੇ। ਮੇਰਾ ਬਹੁਤ ਮੰਦਾ ਹਾਲ ਕਰਤਾ ਵਾ ਅੱਜ ਇਹਨਾਂ ਨੇ ਤੇ।
ਨਹੀਂ, ਤੂੰ ਪੇਕੇ ਨਾ ਜਾਈ ਆ, ਮੁੰਡੇ ਰੋਟੀ ਕਿਹਨੇ ਦੇਣੀ, ਉਹ ਸਕੂਲ ਵੀ ਜਾਣਾ ਵਾ। ਕੋਈ ਨੀ, ਮੈਂ ਆ ਜਾਣਾ ਛੁੱਟੀ ਲੈ ਕੇ।
ਡੈਡੀ ਡੈਡੀ ਨੇ ਬਥੇਰੀਆਂ ਸਿਰ ਦੀਆਂ ਠੀਕਰੀਆਂ ਭੰਨ ਲਈਆਂ, ਪਰ ਡੈਡੀ ਨੂੰ ਵੀ ਨੀ ਉਹ ਸਮਝਦੀਆਂ ਕੱਖ ਵੀ ਮਾਵਾਂ ਧੀਆਂ।
ਉਹ ਇਹਦਾ ਮਾਤਾ ਦਾ ਦਿਮਾਗ ਖਰਾਬ ਹੋਇਆ, ਓਦਾਂ ਬੋਲੀ ਜਾਂਦੀ ਰਹਿੰਦੀ ਆ ਵਾ ਕੌਣ। ਕੋਈ ਨੀ, ਇਹਦਾ ਕਰਦੇ, ਮੈਂ ਆ ਕੇ ਨਾ ਗੱਲ ਕਰਦਾ ਆਪ।
ਚਲੋ ਠੀਕ ਆ, ਫਿਰ ਆ ਜਿਓ ਛੇਤੀ।
ਠੀਕ ਆ, ਠੀਕ ਆ।
ਹਾਂ, ਓਕੇ।
ਇਹਦੇ ਇਰਾਦੇ 'ਚ ਵੀ ਮੈਂ ਹੀ ਮਾਲਕ ਵਾਂ ਇਸ ਘਰ ਦੀ, ਮੈਂ ਵੀ ਇੰਨੀ ਮਾਲਕ ਵਾਂ। ਹੁਣ ਮੈਂ ਚੰਗੀ ਤਰ੍ਹਾਂ ਵੇਖੀ ਸੇਵਾ ਕਰਕੇ ਦੱਸਦੀ ਤੇ ਰਿਸ਼ਤਾ ਵੀ ਹੋਊਗਾ। ਹੁਣ ਇਹਨੂੰ ਆਖੀ ਆ ਵੀ ਮੋੜ ਕੇ ਦੱਸੇ ਕਿ।
ਵੱਡੀਆਂ ਆਈਆਂ ਪੰਗਾ ਲੈਣ, ਉਹ ਵੀ ਰਾਜ ਨਾ, ਵੱਡੀਆਂ ਚਲਾਕਾਂ। ਜਦੋਂ ਆਇਆ ਨਾ ਜਸਨ ਦਾ ਡੈਡੀ, ਇਹਨਾਂ ਨੂੰ ਤਾਂ ਪਤਾ ਫੇਰ ਲੱਗੂਗਾ, ਇਹਨਾਂ ਤੇ ਮੈਂ ਤਾਰੇ ਵਿਖਾ ਲੂੰਗੀ। ਇਹ ਤੇ ਰੋਟੀ ਦੀ ਬੁਰਕੀ ਬੁਰਕੀ ਨੂੰ ਤਰਸਣਗੀਆਂ ਜਦੋਂ ਰਾਜ ਨਾਲ ਪੰਗੇ ਲੱਲੇ ਇਹਨਾਂ ਨੇ। ਮੇਰੇ ਟੁਕੜਿਆਂ ਦੇ ਪਾਲਣ ਵਾਲੀਆਂ ਤੇ ਮੇਰੇ ਵੱਲ ਹੀ ਅੱਖਾਂ ਕੱਢਦੀਆਂ, ਅੱਖਾਂ ਤੇ ਇਹਨਾਂ ਦੀ ਮੈਂ ਕੱਢ ਕੇ ਬਾਹਰ ਰੱਖ ਦੂੰਗੀ। ਵੇਖੀ ਕਿੱਦਾਂ ਬਾਂਡੇ ਜੇ ਇਹਨਾਂ ਦੇ ਬਾਹਰ ਕੱਢਦੀ ਸੁੱਟਦੀ ਇਹਨਾਂ ਦੇ ਮੈਂ। ਜਿੰਨੇ ਮੈਂ ਜਸਨ ਦੇ ਡੈਡੀ ਦੇ ਕੰਨ ਭਰਤੇ ਆ ਨਾ, ਹੁਣ ਉਹਨੇ ਮੇਰੀਆਂ ਹੀ ਸੁਣਨੀਆਂ ਵਾ ਤੇ ਮੇਰੀਆਂ ਹੀ ਸੁਣਿਆ ਕਰਨੀਆਂ। ਇਹਨਾਂ ਤੇ ਮੈਂ ਆਪਣੀ ਜੁੱਤੀ ਥੱਲੇ ਵੇਖੀ ਕਿੱਦਾਂ ਰੱਖਦੀ ਆ, ਇਹ ਕੀ ਯਾਦ ਕਰਨਗੀਆਂ।
ਇੱਕ ਵਾਰੀ ਨਾ ਰਿਸ਼ਤਾ ਨੇਪਰੇ ਚੜ ਜਾਵੇ ਸਹੀ, ਇਹਦਾ ਤੇ ਮੂੰਹ ਮੈਂ ਫੇਰ ਬੰਦ ਕਰਾਉਂਗੀ ਨਾ ਵੀ ਕਿੱਦਾਂ ਕਰੀਦਾ ਤੇ ਕਿੱਦਾਂ ਨਹੀਂ। ਇਹ ਜਿਹੜੀ ਬੈੱਡ ਦੀ ਫਿਰਦੀ ਆ, ਹੁਣ ਮੈਂ ਰੱਖ ਕੇ ਪਾਣੀ ਘੁੱਟ ਕੇ ਪੀਵਾਂ, ਤੁਰ ਤੁਰ ਕੇ ਮਰ ਗਈ ਆ ਤੇ ਸਮਾਨ ਲਿਆਂਦਾ ਵਾ।
ਵੇਖਾਂ ਮਾਤਾ ਦੇ ਕੰਮ, ਪੈਸੇ ਹੱਥ ਲੱਗੇ ਆ ਤੇ ਸਾਰੇ ਵਰਤ ਕੇ ਆ ਗਈ ਆ। ਜਿੱਦਾਂ ਨਾ ਡੋਲਾ ਹੁਣੇ ਕੁੜੀ ਦਾ ਤੁਰ ਜਾਣਾ ਵਾ, ਇਹ ਬੰਦਾ ਸਾਂਭ ਕੇ ਵਰਤੇ ਵੀ ਕਿਤੇ ਲੋੜ ਪੈ ਜਾਂਦੀ ਆ, ਵੀ ਇੱਕੋ ਵਾਰੀ ਖਰਚ ਕੇ ਘਰ ਨੂੰ ਆ ਜਾਣਾ ਈ। ਕਿੱਡੇ ਠੰਡੇ ਦੀਆਂ ਬੋਤਲਾਂ ਲਿਆ ਲਿਆ ਕੇ ਡਈ ਰੱਖਣ ਫਰਿੱਜ ਵਿੱਚ।
ਜਦੋਂ ਪੈਂਦੀ ਨਾ ਦਵਾਈ ਦੀ ਲੋੜ ਤੇ ਉਦੋਂ 100-100 ਰੁਪਈਆ ਹੱਥ ਡਾਉਂਦੀਆਂ ਮੰਗਦੀਆਂ ਵਾ ਵੀ ਸਾਨੂੰ 100 ਰੁਪਈਆ ਦੇ ਦਿਓ, ਦਵਾਈ ਲੈ ਆਈਏ। ਅੱਜ ਡੈਡੀ ਨੂੰ ਦੱਸਦੀ ਆ ਵੀ ਡੈਡੀ ਜੀ, ਅੱਜ ਨਾ ਹੱਥ ਚਲਾਕੀ ਕੀਤੀ ਓ ਮੇਰੇ ਤੇ, ਹੱਥ ਚੁੱਕਿਆ ਇਹਨਾਂ ਦੋਵਾਂ ਮਾਵਾਂ ਧੀਆਂ ਨੇ। ਜਦੋਂ ਡੈਡੀ ਨੇ ਕੀਤੀ ਨਾ ਖਾਤਰਦਾਰੀ, ਇਹ ਤਾਂ ਕੰਨ 'ਚ ਪਾਈਆਂ ਨਾ ਦੁਖਣਗੀਆਂ। ਮਾਤਾ ਵੀ ਜ਼ਿਆਦਾ ਹੀ ਹੱਥ ਚਲਾਕੀ ਲੱਗ ਪਈ ਕਰਨ, ਚਾਂਬੜਦੀ ਫਿਰਦੀ ਆ ਘਰ ਦੇ ਵਿੱਚ। ਮੈਨੂੰ ਡੈਡੀ ਨੂੰ ਇੱਕ ਵਾਰੀ ਟੱਕਰ ਲੈਣ ਦੇ।
ਗੰਢਾ ਤੇ ਚੀਰਿਆ ਗਿਆ ਵਾ ਤੇ ਵੇਖਾਂ ਕਵਲ ਤਿਆਰ ਹੋਈ ਆ ਕਿ ਨਹੀਂ, ਤੇ ਨਾਲੇ ਭੈਣ ਨੂੰ ਫੋਨ ਲਾਵਾਂ। ਡੀਕ ਜਿਹੀ ਆ, ਮੁੜ ਮੁੜ ਧਿਆਨ ਉੱਥੇ ਹੀ ਜਾਣ ਡਿਆ ਵਾ, ਅੱਖਾਂ ਪੱਕ ਗਈਆਂ ਵੇਖ ਵੇਖ ਕੇ। ਤੇ ਫੋਨ ਲਵਾ ਕੇ ਤੇ ਪੁੱਛਾਂ ਭਲਾ ਕਿੱਥੇ ਕੁ ਜੇ ਆਈਆਂ ਵਾ। ਕਵਲ, ਕੀ ਕਰਨ ਡਈ ਆ ਪੁੱਤ? ਅਜੇ ਮੁੱਕਾ ਹੀ ਨਹੀਂ ਤੇਰਾ ਸਫਾਈ ਦਾ ਕੰਮ?
ਨਹੀਂ, ਮੁੱਕਾ ਵਾ, ਚਾਦਰ ਮਾੜੀ ਜੀ ਇਕੱਠੀ ਹੋ ਗਈ ਤੇ ਮੈਂ ਚੱਲ ਵਿਛਾ ਦਿੰਨੀ ਆ।
ਤੇ ਉਹ ਮੈਂ ਸਮਾਨ ਸਾਰਾ ਲੈਂਦਾ ਵਾ ਚਾਹ ਪਾਣੀ ਦਾ।
ਅੱਛਾ।
ਤੇ ਠੰਡੇ ਦੀ ਬੋਤਲ ਜਿਹੜੀ ਆ ਨਾ, ਉਹ ਮੈਂ ਫਰਿੱਜ 'ਚ ਲਾਤੀ ਓ, ਤੇ ਹੁਣ ਉਹਨੂੰ ਚੰਗੀ ਤਰ੍ਹਾਂ ਵੇਖ ਲਾ ਤੇ ਸੋਹਣਾ ਬੜਾ ਮੇਰੀ ਧੀ ਚਾਹ ਪਾਣੀ ਪਿਆਲੀ। ਤੇ ਨਾਲੇ ਮੈਂ ਤੈਨੂੰ ਆਖਿਆ ਸੀ ਮੂੰਹ ਨੂੰ ਮਾਸਾ ਕੁਛ ਲਾ ਲਈ, ਤੇ ਤੂੰ ਕੁਛ ਲਾਇਆ ਹੀ ਨਹੀਂਗਾ।
ਨਹੀਂ ਮੰਮੀ, ਲਾਇਆ ਵਾ, ਮੈਂ ਮਾਸਾ ਕੁ ਕਰੀਮ ਲਾਈ ਸੀ ਤੇ ਮੈਨੂੰ ਨਾ ਸਿਖਾਈ ਜੀ ਨਹੀਂ, ਕਦੀ ਲਾਇਆ ਨਹੀਂ ਨਾ ਕੁਛ, ਤੇ ਫਿਰ ਮੈਂ ਰਹਿਣ ਹੀ ਦਿੱਤੀ।
ਨਾਲੇ ਪੁੱਤ ਥੋੜਾ ਜਿਹਾ ਲਾ ਲੂ ਲੈਣਾ ਸੀ ਨਾ ਕੋ, ਸੋਹਣੇ ਲੱਗੀਦਾ ਵਾ। ਅੱਜ ਕੱਲ ਤੇ ਕੁੜੀਆਂ ਉਦਾਂ ਹੀ ਵੇਖ ਕੇ ਤਾਂ ਲਾ ਪਾ ਕੇ ਰੱਖਦੀਆਂ ਵਾ, ਐ ਸੋਹਣੀਆਂ ਬੜੀਆਂ ਟੌਰ ਕੱਢ ਕੇ ਰਹਿੰਦੀਆਂ ਵਾ। ਤੇ ਤੈਨੂੰ ਹੁਣ ਮੈਂ ਆਖ ਕੇ ਵੀ ਗਈ ਆ ਤੇ ਤੂੰ ਉਦਾਂ ਹੀ ਬਸ ਕੱਪੜੇ ਪਾ ਕੇ ਤੇ ਉਦਾਂ ਹੀ ਬੈਠੀ ਆ।
ਕੋਈ ਨੀ ਮੰਮੀ, ਜਿੰਨੇ ਪਸੰਦ ਕਰਨਾ ਇਦਾਂ ਹੀ ਕਰ ਲੈਣਾ ਵਾ।
ਐਦਾਂ ਨਹੀਂ ਨਾ ਕਰਦੇ, ਲੋਕੀ ਕਈ ਕੁਛ ਵੇਂਦੇ ਆ।
ਆ ਗਏ ਡੈਡੀ ਜੀ ਬੰਬੀ ਤੋਂ?
ਹਾਂ ਪੁੱਤ, ਆ ਗਿਆ ਵਾਂ।
ਬੜਾ ਟਾਈਮ ਲਾਇਆ ਬੰਬੀ ਤੇ ਤੁਸੀਂ।
ਪੁੱਤ, ਉੱਥੇ ਮੈਂ ਸਰੋਂ ਵੱਢਣ ਡਿਆ ਪਿਆ ਸੀ, ਬੱਦਲ ਜਿਹਾ ਹੋਇਆ ਸੀ ਤੇ ਮੈਂ ਕਿਹਾ ਆਪਣਾ ਵੱਢ ਹੀ ਲਵਾਂ ਤੇ ਇਹ ਨਾ ਹੋਏ ਵੀ ਕੇਰੀ ਜਾਵੇ।
ਆਹ ਚਲੋ ਵਧੀਆ ਹੈ ਵੱਢ ਆਏ ਕੇ। ਤੇ ਆਹ ਵੇਖੋ ਕਵਲ ਹੁਣਾਂ ਦੇ ਕੰਮ, ਮੰਮੀ ਨੇ ਨਾ ਕਿਤੇ ਹੱਥ ਪੱਲਾ ਆਪਣਾ ਪਹਿਲਾਂ ਹੀ ਰੱਖਿਆ, ਪੈਸਾ ਧੇਲਾ ਜੋੜਦੀ ਰਹੀ ਆ ਤੇ ਅੱਜ ਕਿਤੇ ਕਿੰਨਾ ਹੀ ਸਮਾਨ ਲਿਆਈ ਆ ਘਰ, ਤੇ ਤੁਹਾਨੂੰ ਕੁੰਡੀਆਂ ਲਾਉਂਦੀ ਰਹੀ ਆ ਵੀ ਮੈਨੂੰ 100 ਰੁਪਇਆ ਦੇ ਦਿਓ, ਮੈਂ ਦਵਾਈ ਲਿਆਉਣੀ ਆ। ਤੂੰ ਪਤਾ ਨਹੀਂ ਕਿਤੇ ਉਹ ਕਿੱਦਾਂ ਜੋੜਦੀ ਰਹੀ ਦਵਾਈ ਦਾ, ਤੇ ਕਿਤੇ ਬਹਾਨਾ ਬੁਨਾ ਹੀ ਉਹਨੇ ਮਾਰ ਛੱਡਿਆ ਵਾ।
ਸੱਚੀ?
ਹਾਂਜੀ, ਜਾ ਕੇ ਵੇਖੋ ਤੇ ਸਹੀ ਕਿੱਦਾਂ ਲਿਫਾਫੇ ਲਿਆਈ ਆ, ਪਰ ਠੰਡੇ ਦੀ ਨਾਲ ਬੋਤਲਾਂ ਵੀ ਲਿਆਈ ਆ।
ਜੇ ਮੈਂ ਮੰਮੀ ਨੂੰ ਦੱਸਿਆ ਕਿ ਮੈਨੂੰ ਭਾਬੀ ਨੇ ਬਾਹੋਂ ਫੜ ਕੇ ਤੇ ਉਹ ਕਮਰੇ ਚੋਂ ਬਾਹਰ ਕੱਢਤਾ ਵਾ, ਉਹਨਾਂ ਨੇ ਨੀ ਮੈਨੂੰ ਕੁਛ ਲਾਉਣ ਦਿੱਤਾ, ਤੇ ਇਹਨਾਂ ਨੇ ਫੇਰ ਲੜਨ ਲੱਗ ਪੈਣਾ ਵਾ। ਇਹ ਨਾ ਹੋਵੇ ਕਿ ਉਧਰੋਂ ਪ੍ਰਾਹੁਣੇ ਆਉਣੇ ਆ ਤੇ ਇਹ ਆਪਸ ਵਿੱਚ ਹੀ ਲੜਨ ਡਈਆਂ ਹੋਣ। ਇਹ ਤੋਂ ਚੰਗਾ ਵਾ ਮਨਾ ਕੁਝ ਦੱਸ ਹੀ ਨਾ, ਘੁੱਟ ਵੱਟ ਹੀ ਦੇ ਵੀ ਗੱਲ ਨੂੰ।
ਕਵਲ, ਕਿੱਥੇ ਗਵਾਚੀ ਆ? ਆ ਉੱਠ, ਨਾਲੇ ਕੋਈ ਕੰਮ ਧੰਦਾ ਕਰੀਏ ਤੇ ਨਾਲੇ ਵੇਖੀਏ ਮਾਸੀ ਤੇਰੀ ਹੁਣੀ ਆਈਆਂ ਕਿਉਂ ਨਹੀਂ ਅਜੇ ਤੱਕ।
ਚਲੋ।
ਕਿ ਟਾਈਮ ਕਿੰਨਾ ਹੀ ਹੋ ਗਿਆ ਵਾ।
ਡੈਡੀ ਜੀ, ਇਹਨਾਂ ਨੂੰ ਤੇ ਮੌਜਾਂ ਲੱਗੀਆਂ, ਇਹ ਤੇ ਘਰ ਨੂੰ ਘਰ ਸਮਝਦੇ ਨੇ। ਘਰ ਤੇ ਸਮਝਦੇ ਅਸੀਂ, ਅਸੀਂ ਤਾਂ ਹੱਥ ਘੁੱਟ-ਘੁੱਟ ਕੇ ਪੈਸੇ ਨੂੰ ਵਰਤਦੇ ਆ, ਤੇ ਪਰ ਇਹ ਨੀ ਘਰ ਨੂੰ ਘਰ ਸਮਝਦੀਆਂ ਮਾਸਾ ਜਿੰਨਾ ਵੀ।
ਕੋਈ ਨਹੀਂ, ਮੈਂ ਪੁੱਛਦਾ ਉਹਨੂੰ ਜਾ ਕੇ ਅੱਜ ਚੰਗੀ ਤਰ੍ਹਾਂ ਇਹਦੀ ਖਬਰ ਲੈਣਾ ਵਾ ਵੀ ਇਹ ਪੈਸੇ ਰੱਖ ਰੱਖ ਕੇ ਤੇ ਡਈ ਆ ਕਰਨ।
ਪਤਾ ਹੀ ਨਹੀਂ, ਸਮਝ ਹੀ ਨਹੀਂ ਕੋਈ ਵੀ ਆਉਣ ਡਈ ਕੀ ਕਰਨ ਡੀਆਂ। ਜਿੱਦਾਂ ਧੀ ਕਹਿੰਦੀ ਉਦਾਂ ਹੀ ਮਾਂ ਲੱਗ ਜਾਂਦੀ ਮਗਰ, ਜਿੱਦਾਂ ਮਾਂ ਕਹਿੰਦੀ ਉਦਾਂ ਧੀ ਲੱਗ ਜਾਂਦੀ ਆ। ਸਾਨੂੰ ਤੇ ਕੋਈ ਪੁੱਛਦਾ ਕਿਸੇ ਦਾ ਹੀ ਨਹੀਂ ਇਸ ਘਰ ਦੇ ਵਿੱਚ ਕੋਈ ਵੀ।
ਕੋਈ ਨਹੀਂ, ਮੈਂ ਜਾਣਾ ਵਾ ਤੇ ਪੁੱਛਦਾ ਇਹਨੂੰ ਚੰਗੀ ਤਰ੍ਹਾਂ ਅੱਜ।
ਹੁਣ ਬਣੀ ਆ ਗੱਲ। ਡੈਡੀ ਤੇ ਤੇ ਮੈਂ ਵਾਹਵਾ ਭਰਤੇ ਕੰਨ, ਹੁਣ ਲੱਗੂ ਮਹਿਫਲ। ਧੀ ਵੇਖੂ ਮਾਂ ਦੇ ਮੂੰਹ ਵੱਲ ਤੇ ਮਾਂ ਵੇਖੂ ਧੀ ਦੇ ਮੂੰਹ ਵੱਲ ਵੀ ਮੈਂ ਹੀ ਇਹ ਕੀ ਕੀਤਾ, ਚੋਰੀ ਪੈਸੇ ਰੱਖ ਰੱਖ ਕੇ ਸਮਾਨ ਲਿਆਂਦਾ ਵਾ। ਜੇ ਇਹੋ ਹੀ ਮੈਂ ਡੈਡੀ ਨੂੰ ਕਹਿ ਦਿੰਦੀ ਤੇਰੇ ਨੂੰ ਕਵਲ, ਤੇ ਸਮਾਨ ਲਿਆ ਦਿੰਦਾ। ਪਤਾ ਤੇ ਹੁਣ ਲੱਗਣਾ ਇਹਨੂੰ ਜਦੋਂ ਰਸੋਈ 'ਚ ਡੈਡੀ ਗਏ ਹੁਣ ਜਾਂਦੇ ਹੀ।
ਬਣ ਚੱਲੀਆਂ ਹੁਣ ਦਾਲਾਂ ਸਬਜ਼ੀਆਂ ਵੀ। ਦਾਲ ਤੇ ਬਣ ਗਈ ਆ ਤੇ ਸਬਜ਼ੀ ਨੂੰ ਵੀ ਤੜਕਾ ਲੱਗ ਚੱਲਿਆ। ਪਤਾ ਨਹੀਂ ਪ੍ਰਾਹੁਣੇ ਨਹੀਂ ਆਏ।
ਓਏ ਆ ਉਦਾਂ ਦੇ ਰੋਈ ਜਾਨੀ ਵੀ ਸਾਡੇ ਕੋਲ ਹੀ ਕੱਖ ਨਹੀਂ ਤੇ ਆਹ ਸਮਾਨ ਕਰ ਲਈ ਜਾਂਦਾ, ਕਿੱਥੋਂ ਲਿਆਂਦਾ ਏ?
ਤੇ ਲਿਆਉਣਾ ਨਹੀਂ, ਪ੍ਰਾਹੁਣੇ ਆਉਣੇ ਆ। ਤੁਹਾਨੂੰ ਆਖਿਆ, ਤੁਸੀਂ ਤਾਂ ਕੰਨ ਨਹੀਂ ਕੀਤਾ।
ਮੈਂ ਕੰਨ ਨਹੀਂ ਕੀਤਾ, ਮੈਂ ਬੋਲਾ ਨਾ ਵੀ ਮੈਂ ਕੰਨ ਨਹੀਂ ਕਰਦਾ।
ਨਹੀਂ ਤੇ ਕਿੰਨੀ ਵਾਰ ਆਖਿਆ ਸੀਗਾ, ਗਏ ਕਿਸੇ ਬੰਨੇ? ਤੇ ਜੇ ਮੈਂ ਹੁਣ ਲੈ ਆਈ ਜਾ, ਕਿੱਥੋਂ ਸਮਾਨ ਆ ਗਿਆ ਵਾ? ਘਰੋਂ ਹੀ ਆਇਆ, ਕਿੱਥੋਂ ਆਉਣਾ ਸੀ?
ਘਰੋਂ ਆਇਆ, ਪੈਸੇ ਕਿੱਥੋਂ ਆਉਂਦੇ ਆ?
ਪੈਸੇ ਘਰੋਂ ਹੀ ਆਏ ਆ, ਕੁੜੀ ਦੀ ਗੋਲਕ ਚੋਂ ਕੱਢੇ ਹੀ ਪੈਸੇ, ਫੇਰ ਪੁੱਛਦੇ ਹੀ ਤੇ।
ਕੁੜੀ ਦੀ ਗੋਲਕ ਕਿੱਥੋਂ ਆਏ ਸੀ? ਕਦੀ 100 ਲੈ ਲਾ, ਕਦੀ 200 ਲੈ ਲਾ, ਕਦੀ 400 ਲੈ ਲਾ, ਇਹ ਉਹੋ ਹੀ ਪੈਸੇ ਆ, ਹੋਰ ਕਿੱਥੋਂ ਆ ਗਏ ਤੇਰੇ ਕੋਲ?
ਐਵੇਂ ਉਹ ਪੈਸੇ ਆ, ਉਹਦੇ ਮਾਮੇ ਜਦੋਂ ਆਉਂਦੇ ਦੇ ਕੇ ਨਹੀਂ ਜਾਂਦੇ? ਕੋਈ ਨਾ ਕੋਈ ਕੁਛ ਨਾ ਕੁਛ ਦੇ ਕੇ ਹੀ ਜਾਂਦਾ ਵਾ। ਕਦੀ 500 ਦੇ ਗਏ, ਕਦੀ 100 ਦੇ ਗਏ।
ਨਾ ਤੈਨੂੰ ਝੂਠ ਬੋਲਣ ਦੀ ਓਦਾਂ ਆਦਤ ਪੈ ਗਈ ਪੱਕੀ ਹੁਣ।
ਐਵੇਂ ਝੂਠ ਬੋਲਣ ਦੀ ਆਦਤ ਪੈ ਗਈ ਆ।
ਡੈਡੀ ਜੀ, ਨਾ ਬੋਲੋ, ਮੰਮੀ ਚੁੱਪ ਕਰ ਜਾਓ ਵੀ।
ਨਹੀਂ, ਚੁੱਪ ਕੀ ਕਰ ਜਾ? ਜੇ ਸਮਾਨ ਆਖੇ ਤੇ ਲਿਆ ਕੇ ਨੀ ਦਿੱਤਾ, ਤੇ ਜੇ ਹੁਣ ਲੈਣ ਦਾ ਤੇ ਹੁਣ ਰੌਲਾ ਪਾਈ ਜਾਂਦੇ ਆ ਇਹ ਸਾਰੇ ਹੀ।
ਚੱਲ ਡੈਡੀ ਜੀ, ਜਿੱਦਾਂ ਤੁਸੀਂ ਕਹਿੰਦੇ ਆ ਨਾ, ਅਸੀਂ ਉਦਾਂ ਕਰ ਲਾਂਗੇ। ਅਸੀਂ ਤੁਹਾਡੇ ਕੋਲੋਂ ਮਾਫੀ ਮੰਗ ਲੈਂਦੇ ਆ। ਹੁਣ ਨਹੀਂ ਅਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਕੰਮ ਕਰਦੇ। ਜਿੱਦਾਂ ਤੁਸੀਂ ਕਿਹਾ ਕਰੋਗੇ ਨਾ, ਅਸੀਂ ਉਦਾਂ ਹੀ ਕਰਿਆ ਕਰਾਂਗੇ।
ਇਹੋ ਤੇਰੀਆਂ ਲੇਲੜੀਆਂ ਜੀਆਂ ਨਹੀਂ ਕਿਸੇ ਬੰਨੇ ਮੈਨੂੰ ਲੱਗਣ ਦਿੰਦੀਆਂ। ਮੈਂ ਆਹ ਕਰਦੀ ਫਿਰਨੀ ਤੇ ਉਹ ਡੈਡੀ ਜੀ ਜਿੱਦਾਂ ਆਖੋ ਉਦਾਂ ਹੀ ਕਰ ਲਾਂਗੇ। ਜੇ ਰਾਜ ਗਾੜੀ ਉਹਦੇ ਗਾੜੀ ਵੀ ਹੱਥ ਜੋੜੀ ਜਾਂਦੀ ਆ। ਕੀ ਗੱਲ ਆ?
ਤੇ ਤੁਸੀਂ ਮੇਰਾ ਕਰਕੇ ਨਾ ਹਾਂ ਲੜੋ ਵੀ ਤੁਸੀਂ ਆਪਣਾ ਹੀ ਵਿੱਚ ਕਪੱਤ ਪਾ ਕੇ ਤੇ ਬਹਿ ਜਾਂਦੇ ਆ। ਗੇਟ ਖੜਕਣ ਡਿਆ ਹੁਣ, ਬਸ ਕਰੋ, ਭਾਵੇਂ ਪ੍ਰਾਹੁਣੇ ਆ ਗਏ ਹੁਣ।
ਇਹਨਾਂ ਨੂੰ ਕੀ ਲੱਗਿਆ ਪ੍ਰਾਹੁਣੇ ਆ ਜਾਣਗੇ।